Rupinder Jalal, ਜੋ ਕਿ ਤੁਸੀਂ ਵੇਖਿਆ ਹੋਣਾ ਕਿ ਕਬੱਡੀ 'ਚ ਅਕਸਰ ਹੀ ਤੁਹਾਨੂੰ ਕਮੈਂਟਰੀ ਕਰਦੇ ਹੋਏ ਦਿਖਾਈ ਦਿੰਦੇ ਨੇ, ਉਹਨਾਂ ਨੇ ਰਾਤ ਇੱਕ ਮੈਚ ਦੇ ਦੌਰਾਨ Sidhu Moose Wala ਦੇ ਆਉਣ ਦੀ ਖੁਸ਼ੀ ਜ਼ਾਹਿਰ ਕੀਤੀ। ਉਹਨਾਂ ਨੇ ਕਿਹਾ ਕਿ ਸਾਰੇ ਪੰਜਾਬੀਆਂ ਨੂੰ ਬਹੁਤ-ਬਹੁਤ ਵਧਾਈਆਂ, ਕਿਉਂਕਿ ਮੂਸੇਵਾਲਾ ਫੇਰ ਆ ਗਿਆ।
ਇੱਕ ਗੱਲ ਦੀ ਵਧਾਈ ਸਾਰੇ ਪੰਜਾਬੀਆਂ ਨੂੰ ਹੈ, ਇੱਕ ਗੱਲ ਦੀ ਖੁਸ਼ੀ ਸਾਰੇ ਵਰਲਡ ਨੂੰ ਹੈ। ਉਹ ਕਿਹੜੀ ਗੱਲ ਦੀ ਹੈ? ਮੂਸੇਵਾਲਾ ਫੇਰ ਆ ਗਿਆ। ਜਿਨ੍ਹਾਂ ਜਿਨ੍ਹਾਂ ਨੂੰ ਖੁਸ਼ੀ ਹੈ।
ਨਾਲ ਹੀ Rupinder Jalal ਨੇ ਇੱਕ ਹੋਰ ਬਹੁਤ ਸੋਹਣੀ ਗੱਲ ਕਰਦੇ ਹੋਏ ਰੱਬ ਦਾ ਸ਼ੁਕਰਾਨਾ ਵੀ ਕੀਤਾ। ਕਹਿੰਦਾ ਕਿ ਉਹੀ ਹਵੇਲੀ 'ਚ ਪਹਿਲਾਂ ਲੋਕ ਜਾਣ ਤੋਂ ਹੁਣ ਡਰਦੇ ਸੀ ਤੇ ਉਹਨਾਂ ਦਾ ਦਿਲ ਰੋਂਦਾ ਸੀ, ਕਿਉਂਕਿ ਉੱਥੇ Sidhu Moose Wala ਨਹੀਂ ਸੀ ਤੇ ਉਸ ਦੀ ਯਾਦ ਲੋਕਾਂ ਨੂੰ ਖਾਣ ਨੂੰ ਪੈਂਦੀ ਸੀ। ਪਰ ਅੱਜ ਰੱਬ ਨੇ ਇੰਨੀ ਕਿਰਪਾ ਕੀਤੀ ਕਿ ਉਹੀ ਲੋਕ ਨੇ, ਉਹੀ ਹਵੇਲੀ ਹੈ ਤੇ ਉੱਥੇ ਹੀ ਅੱਜ ਲੱਡੂ ਵੰਡੇ ਜਾ ਰਹੇ ਨੇ ਤੇ ਗਾਣਿਆਂ ਤੇ ਲੋਕੀ ਭੰਗੜਾ ਵੀ ਪਾ ਰਹੇ ਨੇ। ਇਹ ਉਸ ਮਾਲਕ ਦੀ ਕਿਰਪਾ ਜੋ ਇਹ ਸਭ ਕੁਝ ਹੋਇਆ ਤੇ ਸਾਡੇ ਵਿੱਚ ਖੁਸ਼ੀਆਂ ਦੁਬਾਰਾ ਆਈਆਂ।
ਉਹ ਪ੍ਰਮਾਤਮਾ ਦੇ ਰੰਗ ਵੇਖੋ, ਜਿਹੜੇ ਘਰੇ ਜਦੋਂ ਕੋਈ ਜਾਂਦਾ ਸੀਗਾ ਜਿਸ ਹਵੇਲੀ ਦੇ ਵਿੱਚ, ਤੇ ਦਿਲ ਰੋਂਦਾ ਸੀ ਉਹ ਬੰਦੇ ਦਾ ਮੇਰੇ ਵੀਰੋ, ਵੀ ਪ੍ਰਮਾਤਮਾ ਆਹ ਕੀ ਕਰਤਾ, ਆਹ ਕੀ ਭਾਣਾ ਵਰਤਾਤਾ। ਪਰ ਵਾਹਿਗੁਰੂ ਬਹੁਤ ਬੇਅੰਤ ਹੈ, ਸੱਚੇ ਪਾਤਸ਼ਾਹ ਬਹੁਤ ਬੇਅੰਤ ਹੈ ਮੇਰੇ ਵੀਰੋ। ਅੱਜ ਉਹੀ ਹਵੇਲੀ ਹੈ, ਅੱਜ ਉਹੀ ਲੋਕ ਨੇ, ਉੱਥੇ ਜਾ ਕੇ ਮੇਰੇ ਵੀਰੋ ਨੱਚ ਟੱਪ ਰਹੇ ਨੇ, ਉੱਥੇ ਲੱਡੂ ਵੰਡੇ ਜਾ ਰਹੇ ਨੇ। ਇਹ ਉਸ ਮਾਲਕ ਦੀ ਕਿਰਪਾ ਹੈ, ਇਹ ਉਸ ਵਾਹਿਗੁਰੂ ਦੀ ਕਿਰਪਾ ਹੈ। ਸੱਚੇ ਪਾਤਸ਼ਾਹ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ ਆਪਣੀ ਮਿਹਰ ਬਣਾਈ ਰੱਖਣ।